ਦੋਸਤੋ, ਪੁਲਿਸ ਆਈ ਕਿਸੇ ਕ੍ਰਾਈਮ ਹੋਣ ਤੋਂ ਬਾਅਦ, ਉਹਨੂੰ ਪਤਾ ਲੱਗਿਆ ਕਿ ਫਲਾਨਾ ਫਲਾਨਾ ਜਿਹੜਾ ਵਹੀਕਲ ਆ, ਉਹ ਕ੍ਰਾਈਮ ਦੀ ਇਨਵੋਲਵਮੈਂਟ ਦੇ ਵਿੱਚ ਸ਼ਾਮਲ ਹੈ। ਪੁਲਿਸ ਨੇ ਉਹ ਵਹੀਕਲ ਜ਼ਬਤ ਕੀਤਾ, ਉਹਨੂੰ ਥਾਣੇ ਲੈ ਗਈ, ਥਾਣੇ ਦੀ ਪਾਰਕਿੰਗ ਦੇ ਵਿੱਚ ਪਿਆ ਵਹੀਕਲ। ਹੁਣ ਸਾਲ ਲੰਘ ਗਏ ਕਈ, ਵਹੀਕਲ ਉਸੇ ਥਾਣੇ ਦੀ ਪਾਰਕਿੰਗ ਦੇ ਵਿੱਚ ਗਲੀ ਜਾਂਦਾ, ਸੜੀ ਜਾਂਦਾ। ਜਿਹੜੇ ਬੰਦੇ ਦਾ ਵਹੀਕਲ ਆ, ਜਿਹੜਾ ਉਹਦਾ ਮਾਲਕ ਹੈ, ਉਸਨੇ ਕੀ ਪਤਾ ਕਰਜ਼ੇ ਦੇ ਉੱਪਰ ਵਹੀਕਲ ਲਿਆ, ਕੀ ਪਤਾ ਉਸਨੇ ਕਿਸੇ ਤੋਂ ਪੈਸੇ ਫੜ ਕੇ ਵਹੀਕਲ ਲਿਆ, ਜਾਂ ਫਿਰ ਉਸਨੇ ਕੋਈ ਹੋਰ ਤਰੀਕੇ ਦੇ ਨਾਲ ਆਪਦੀ ਮਿਹਨਤ ਦੀ ਕਮਾਈ ਉਸ ਵਹੀਕਲ ਦੇ ਉੱਪਰ ਲਾਈ। ਪਰ ਪੁਲਿਸ ਜਿਹੜੀ ਹੈ, ਉਹ ਵਹੀਕਲ ਨੂੰ ਰਿਲੀਜ਼ ਕਰਨ ਵਾਸਤੇ ਕੋਰਟ ਦੇ ਵਿੱਚ ਪ੍ਰੋਪਰਲੀ ਬਿਆਨ ਨਹੀਂ ਦਿੰਦੀ। ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ 7-8 ਦਿਨ ਪਹਿਲਾਂ ਕੀ ਕਿਹਾ ਕਿ ਜਿਹੜਾ ਵੀ ਇਸ ਤਰ੍ਹਾਂ ਦਾ ਵਹੀਕਲ ਆ, ਜਿਹਦੇ ਵਿੱਚ ਪੁਲਿਸ ਨੇ ਵਹੀਕਲ ਨੂੰ ਜ਼ਬਤ ਕੀਤਾ ਹੋਇਆ, ਉਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਉਹ ਰਿਲੀਜ਼ ਕਰ ਦੇਣਾ ਚਾਹੀਦਾ। ਮਤਲਬ ਕਿ ਅਦਾਲਤਾਂ ਨੂੰ ਕਿਹਾ ਕਿ ਤੁਸੀਂ ਕਿਸੇ ਵੀ ਵਹੀਕਲ ਨੂੰ ਰਿਲੀਜ਼ ਕਰਨ ਦੇ ਲਈ ਇਹ ਨਹੀਂ ਕਹਿ ਸਕਦੇ ਕਿ ਇਸ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਜਾਂ ਫਿਰ ਇਹਦੇ ਵਿੱਚ ਕੋਈ ਕੋ-ਅਕਿਊਜ਼ਡ ਫੜਨ ਤੋਂ ਹਜੇ ਬਚਿਆ ਹੋਇਆ। ਇਹ ਅਦਾਲਤ ਨੇ ਫੈਸਲਾ ਦਿੰਦੇ ਹੋਏ ਸਪਸ਼ਟ ਕੀਤਾ ਹੈ ਕਿ ਜਿਹੜੇ ਵੀ ਵਹੀਕਲ ਇਸ ਤਰ੍ਹਾਂ ਦੇ ਪੁਲਿਸ ਦੀ ਕਸਟਡੀ ਦੇ ਵਿੱਚ ਹੈ, ਉਹਦੇ ਵਿੱਚ ਇੱਕ ਡਿਜੀਟਲ ਰਿਕਾਰਡਿੰਗ ਕੀਤੀ ਜਾਵੇ, ਵੀਡੀਓਗ੍ਰਾਫ ਕੀਤਾ ਜਾਵੇ ਪ੍ਰੋਪਰ ਹਾਈ ਰੈਜ਼ੋਲੂਸ਼ਨ ਦੇ ਵਿੱਚ, ਤੇ ਉਸ ਨੂੰ ਪ੍ਰੀਜ਼ਰਵ ਕਰਕੇ ਡਿਜੀਟਲ ਐਵੀਡੈਂਸ ਦੇ ਤੌਰ ਤੇ ਵਰਤਿਆ ਜਾਵੇ। ਤੇ ਜਦੋਂ ਵਹੀਕਲ ਦੀ ਆਇਡੈਂਟੀਫਿਕੇਸ਼ਨ ਆਉਣੀ ਆ, ਉਸ ਸਮੇਂ ਉਹ ਜਿਹੜਾ ਡਿਜੀਟਲ ਰਿਕਾਰਡ ਆ, ਉਹ ਸਾਹਮਣੇ ਪੇਸ਼ ਕਰਕੇ ਉਹਦੀ ਆਇਡੈਂਟੀਫਿਕੇਸ਼ਨ ਕੀਤੀ ਜਾਵੇ। ਸੋ ਇੱਕ ਬਹੁਤ ਵੱਡੀ ਰਾਹਤ ਹੈ ਲੋਕਾਂ ਵਾਸਤੇ ਜਿਨ੍ਹਾਂ ਦੇ ਸਾਲਾਂ ਬੱਧੀ ਵਹੀਕਲ ਥਾਣਿਆਂ ਦੇ ਵਿੱਚ ਜਮ੍ਹਾਂ ਹੋਏ ਹੋਏ ਨੇ। ਜੇ ਤੁਹਾਡਾ ਵੀ ਇਸ ਤਰ੍ਹਾਂ ਦਾ ਵਹੀਕਲ ਜਮ੍ਹਾਂ, ਤਾਂ ਤੁਸੀਂ ਆਪਦੀ ਨਿਚਲੀ ਅਦਾਲਤ ਵਿੱਚ ਜਾਓ ਤਾਂ ਜੋ ਤੁਹਾਡਾ ਵਹੀਕਲ ਰਿਲੀਜ਼ ਹੋ ਸਕੇ।